ਇਹ ਤਸਵੀਰਾਂ ਅੱਜ ਤੜਕੇ ਅਬੋਹਰ ਤੋਂ ਮਲੋਟ ਰੋਡ ਸਥਿਤ ਗੋਬਿੰਦਗੜ੍ਹ ਨੇੜੇ ਦੀਆਂ ਨੇ, ਜਿੱਥੇ ਇੱਕ ਪੀਆਰਟੀਸੀ ਦੀ ਬੱਸ ਹਾਦਸਾਗ੍ਰਸਤ ਹੋ ਗਈ ਹੈ ਤੇ ਅੱਗੇ ਜਾ ਰਹੇ ਇੱਕ ਟਰੈਕਟਰ ਟਰਾਲੀ ਦੇ ਵਿੱਚ ਵੱਜੀ ਹੈ, ਜਿਸ ਤੋਂ ਬਾਅਦ ਹਾਦਸਾ ਵਾਪਰ ਗਿਆ ਤੇ ਟਰੈਕਟਰ ਟਰਾਲੀ ਨਾਲ ਟਕਰਾਉਣ ਤੋਂ ਬਾਅਦ ਬੱਸ ਪੁਲ ਦੀ ਰੇਲਿੰਗ ਤੋੜ ਕੇ ਹੇਠਾਂ ਡਿੱਗ ਪਈ ਤੇ ਇਸ ਭਿਆਨਕ ਹਾਦਸੇ ਵਿੱਚ ਟਰੈਕਟਰ ਟਰਾਲੀ ਵੀ ਤਿੰਨ ਟੋਟੇ ਹੋ ਗਏ ਹੈ। ਇਸ ਘਟਨਾ ਵਿੱਚ ਬੱਸ ਅਤੇ ਟਰੈਕਟਰ ਟਰਾਲੀ ਦੇ ਡਰਾਈਵਰ ਜ਼ਖਮੀ ਹੋ ਗਿਆ, ਜਿਨ੍ਹਾਂ ਵਿੱਚੋਂ ਦੋ ਦੀ ਹਾਲਤ ਨਾਜ਼ੁਕ ਹੋਣ ਕਰਕੇ ਉਹਨਾਂ ਨੂੰ ਫਰੀਦਕੋਟ ਦੇ ਮੈਡੀਕਲ ਕਾਲਜ ਵਿੱਚ ਰੈਫਰ ਕਰ ਦਿੱਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਬੱਸ ਦੇ ਚਾਲਕ ਗੁਰਪ੍ਰੀਤ ਸਿੰਘ ਨੇ ਦੱਸਿਆ ਹੈ ਕਿ ਅੱਜ ਤੜਕੇ ਸਵਾ ਪੰਜ ਵਜੇ ਉਹ ਅਬੋਹਰ ਤੋਂ ਮਲੋਟ ਵੱਲ ਆ ਰਿਹਾ ਸੀ। ਜਦੋਂ ਗੋਬਿੰਦਗੜ੍ਹ ਨੇੜੇ ਪਹੁੰਚਿਆ ਤਾਂ ਅਚਾਨਕ ਉਸ ਦੀ ਬੱਸ ਦੀਆਂ ਲਾਈਟਾਂ ਬੰਦ ਹੋ ਗਈਆਂ ਤੇ ਅੱਗੇ ਪੁਲ ਦੀਆਂ ਲਾਈਟਾਂ ਵੀ ਬੰਦ ਸੀ, ਜਿਸ ਕਰਕੇ ਉਸ ਨੂੰ ਸੜਕ ਤੇ ਜਾਂਦਾ ਹੋਇਆ ਟਰੈਕਟਰ ਟਰਾਲੀ ਦਿਖਾਈ ਨਹੀਂ ਦਿੱਤਾ ਤੇ ਹਨੇਰਾ ਹੋਣ ਕਰਕੇ ਉਸ ਦੀ ਅ, ਬੱਸ ਟਰੈਕਟਰ ਟਰਾਲੀ ਨਾਲ ਟਕਰਾ ਕੇ ਹਾਦਸੇ ਦਾ ਸ਼ਿਕਾਰ ਹੋ ਗਿਆ, ਜਿਸ ਕਾਰਨ ਦੋਵੇਂ ਵਾਹਨ ਬੇਕਾਬੂ ਹੋ ਕੇ ਪੁਲ ਦੀ ਰੇਲਿੰਗ ਨੂੰ ਤੋੜਦੇ ਹੇ- ਹੋਏ ਹੇਠਾਂ ਜਾ ਡਿੱਗਿਆ, ਜਿਸ ਕਰਕੇ ਇਹ ਹਾਦਸਾ ਆ ਪੇਸ਼ ਆਇਆ। ਇਸ ਘਟਨਾ ਵਿੱਚ ਬੱਸ ਚਾਲਕ ਅ, ਗੁਰਪ੍ਰੀਤ ਸਿੰਘ ਤੋਂ ਇਲਾਵਾ ਟਰੈਕਟਰ ਟਰਾਲੀ ਤੇ ਸਵਾਰ ਭਗਤ ਸਿੰਘ ਪੁੱਤਰ ਬਲਕਾਰ ਸਿੰਘ ਵਾਸੀ ਪਿੰਡ ਗਦਰਖੇੜਾ ਰਾਜਸਥਾਨ ਅਤੇ ਸੁਖਪਾਲ ਸਿੰਘ ਪੁੱਤਰ ਬੋਹੜ ਸਿੰਘ ਵਾਸੀ ਦੋਦਾ ਜ਼ਖਮੀ ਹੋ ਗਿਆ। ਜ਼ਖਮੀਆਂ ਨੂੰ ਤੁਰੰਤ ਇਲਾਜ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ।
ਗੁਰਦੀਪ ਜੀ, ਕਿਵੇਂ ਹੋਇਆ ਹਾਦਸਾ ਇਹ?
ਇਹਨਾਂ ਤੜਕੇ ਆਪਣੀ ਗੱਡੀ ਸਵਾ ਪੰਜ, ਪੰਜ ਤੇਰਾਂ ਦੇ ਤੋਂ ਚੱਲ ਕੇ ਆ ਰਹੀ ਸੀ ਅਬੋਹਰ ਤੋਂ ਚੰਡੀਗੜ੍ਹ।
ਹੂੰ।
ਥੋੜਾ ਪਿੱਛੇ ਆਣ ਕੇ ਨਾ ਲਾਈਟਾਂ 'ਚ ਹੈਡਲਾਈਟਾਂ 'ਚ ਪ੍ਰੋਬਲਮ ਆ ਗਈ, ਹੈਡਲਾਈਟਾਂ ਬੰਦ ਹੋ ਗਈਆਂ ਬੱਸ ਦੀਆਂ।
ਬੱਸ ਦੀਆਂ?
ਅੱਛਾ ਜੀ।
ਉਹਨੂੰ ਜਦੋਂ ਦੁਬਾਰੇ ਜਗਾਈਆਂ ਤੋਂ ਜਗਦੀਆਂ, ਉਸ ਤੋਂ ਬਾਅਦ ਮੇਰੇ ਨੇੜੇ ਆ ਗਈ ਤੇ ਇੱਥੇ ਆ ਕੇ ਫੇਰ ਬੁੱਝ ਗਈਆਂ। ਟਰਾਲੀ ਜਾ ਰਹੀ ਸੀ ਅੱਗੇ, ਉਹਦੇ ਮਗਰ ਕੋਈ ਲਾਈਟ ਨਹੀਂ, ਕੋਈ ਬੱਤੀ ਨਹੀਂ, ਉਹ ਦਿਸੀ ਨਹੀਂ।
ਠੀਕ ਹੈ।
ਤੇ ਬਾਕੀ ਆ ਖੰਭੇ ਦੇ ਲਾਈਟਾਂ ਵੀ ਅੱਗੇ ਜਗਦੀਆਂ ਰਹਿੰਦੀਆਂ ਵੀ ਅੱਜ ਰਾਤ ਬੰਦ ਤੜਕੇ ਬੰਦ ਸੀਗੀਆਂ ਤੇ ਜਗ ਨਹੀਂ ਰਹੀ ਸੀ, ਅੰਧੇਰਾ ਸੀ ਜਾਣੀ।
ਅੱਛਾ, ਬੰਦ ਸੀ।
ਅੱਛਾ ਜੀ।
ਉਸ ਦੀ ਵਜ੍ਹਾ ਕਾਰਨ ਟਰੈਕਟਰ ਦਿਸਿਆ ਨਹੀਂ ਤੇ ਸਿੱਧੀ ਮਗਰੋਂ ਟੱਕਰ ਲੱਗੀ।
ਕਿੰਨੇ ਕੁ ਬੰਦੇ ਸਵਾਰ ਸੀਗੇ ਆਪਣੀ ਸਵਾਰੀਆਂ?
ਬੰਦੇ ਪੰਦਰਾਂ ਸੋਲਾਂ ਸਵਾਰੀਆਂ ਸੀਗੀਆਂ ਜੀ।
ਤੇ ਸਵਾਰੀਆਂ ਠੀਕ ਨੇ ਸਾਰੀਆਂ?
ਬਾਕੀ ਸਾਰੀਆਂ ਸਾਰੀਆਂ ਸੇਫ ਨੇ ਸਵਾਰੀਆਂ, ਨਹੀਂ ਕਿਸੇ ਇੱਕ ਝਰੀਟ ਤੱਕ ਨਹੀਂ ਆਈ ਜੀ ਕਿਸੇ ਨੂੰ।
ਕਿਸੇ ਦੇ ਨਹੀਂ ਕੁਛ? ਠੀਕ ਹੈ ਸਾਰੇ? ਠੀਕ ਤੱਕ ਨਹੀਂ ਆਈ।
ਸਾਰਿਆਂ ਨੂੰ ਘਰੋਂ ਭੇਜ ਦਿੱਤਾ ਜੀ ਦੂਜੀ ਗੱਡੀ ਤੇ।
ਠੀਕ ਹੈ।
ਅੱਛਾ, ਦੂਜੀ ਗੱਡੀ ਮੰਗਾ ਕੇ ਭੇਜ ਦਿੱਤਾ ਗਿਆ।
ਹਾਂਜੀ,
ਤੁਸੀਂ ਕਿੱਥੋਂ ਗੱਡੀ ਕਿੱਥੋਂ ਲੈ ਕੇ ਆ ਰਹੇ ਸੀਗੇ ਜੀ?
ਤੁਹਾਡੇ ਕਿੱਥੋਂ
ਅਸੀਂ ਅਬੋਹਰ ਤੋਂ ਜੀ।
ਅਬੋਹਰ ਤੋਂ ਹੀ ਲਈ ਸੀਗੇ ਆਪਣੇ?
ਤੁਸੀਂ ਰਹਿ- ਰਹਿਣ ਵਾਲੇ ਕਿੱਥੋਂ ਹੈਗੇ ਹੋ?
ਹਾਂਜੀ, ਰਹਿਣ ਵਾਲੇ ਬਠਿੰਡੇ ਤੋਂ ਜੀ।
ਠੀਕ ਹੈ ਜੀ।
ਬਠਿੰਡੇ ਦੇ। ਕੀ ਨਾਂ ਦੱਸਿਆ ਸੀ ਤੁਸੀਂ ਆਪਦਾ?
ਗੁਰਦੀਪ ਸਿੰਘ ਜੀ।
ਗੁਰਦੀਪ ਸਿੰਘ, ਠੀਕ ਹੈ।
ਠੀਕ।
ਹੋਇਆ ਸੀ। ਟਰੈਕਟਰ ਜਿਹੜਾ ਸੀ ਮਲੋਟ ਦਾ, ਇਹ ਮਲੋਟ ਨੂੰ ਜਾ ਰਿਹਾ ਸੀ। ਬੱਸ ਪੰਜਾਬ ਰੋਡ ਡਿਪੂ ਚੰਡੀਗੜ੍ਹ ਡਿਪੂ ਦੀ ਹੈ, ਇਹ ਵੀ ਅਬੋਹਰ ਤੋਂ ਜਾ ਰਹੀ ਸੀ। ਤੇ ਉਹ ਡਰਾਈਵਰ ਸਾਹਿਬ ਨੇ ਦੱਸਿਆ ਸੀ, ਟਰਾਲੀ ਵਾਲੇ ਨੇ, ਜੋ ਜ਼ਖਮੀ ਹੈ, ਵੀ ਮੈਂ ਕੋਈ ਚੀਜ਼ ਦੇਖਣ ਲੱਗ ਗਿਆ, ਉਹ ਇਸ ਤਰ੍ਹਾਂ ਕਰਕੇ ਟਰੈਕਟਰ ਡੁੱਲ ਗਿਆ ਤੇ ਬੱਸ ਪਰ ਇਹਦੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਬੱਸ ਖਾਲੀ ਸੀਗੀ ਜੀ?
ਬੱਸ ਕੋਈ ਹੋਣੀਆਂ ਕੋਈ ਸਵਾਰੀਆਂ ਪੰਦਰਾਂ ਵੀਹ ਸਵਾਰੀਆਂ ਸੀ।
ਠੀਕ ਨੇ ਸਾਰੀਆਂ ਜੀ?
ਹਾਂ, ਸਵਾਰੀਆਂ ਸਵਸਥ ਹੈ, ਸਿਰਫ ਇੱਕ ਟਰੈਕਟਰ ਚਾਲਕ ਹੈ, ਉਹਦੇ ਇੱਕ ਨਾਲ ਦੇ ਹੋਰ ਉਹਨਾਂ ਦੇ ਕੋਈ ਕੋਈ ਕੁਝ ਚੋਟ ਹੈ, ਬਹੁਤ ਜ਼ਿਆਦਾ ਨਹੀਂ।
ਠੀਕ ਹੈ
ਤੇ ਇੱਕ ਮੈਂ ਹੋਰ ਸਵਾਰੀ ਸੀ, ਉਹਦੇ ਗੋਡੇ ਤੇ ਮਾੜੀ ਮੋਟੀ ਰਗੜ ਰੁਗੜ ਆ, ਉਹਨਾਂ ਦੇ ਅਸੀਂ ਧੋ ਧਾ ਕੇ ਪੱਟੀ ਪੁੱਟੀ।
ਸਰ, ਹਾਦਸੇ ਦਾ ਕਾਰਨ ਕੀ ਹੈ?
ਹਾਦਸੇ ਦਾ ਕਾਰਨ ਇਹ ਗੱਲ ਮੌਕੇ ਤੇ ਸੀ ਨਹੀਂ, ਪਰ ਟਰੈਕਟਰ ਟਰਾਲੀ ਅੱਗੇ ਸੀ, ਉਹ ਤੋਂ ਡੁੱਲ ਗਿਆ।
ਟਰੈਕਟਰ ਟਰਾਲੀ ਵਾਲੇ ਤੋਂ?
ਹਾਂ।
ਮੇਰੀ ਗੱਲ ਬੱਸ ਵਾਲੇ ਨਾਲ ਹੋਈ ਸੀ, ਉਹਨੇ ਕਿਹਾ ਵੀ ਲਾਈਟਾਂ ਨਹੀਂ ਜਗੀਆਂ ਸੀ, ਮੈਨੂੰ ਵਿਖੀ ਨਹੀਂ ਟਰਾਲੀ।
ਚਲੋ, ਤਫਤੀਸ਼ ਦਾ ਵਿਸ਼ਾ ਆ ਜਾਏ।
ਦੇਖੋ ਜੀ, ਉਹ ਕਹਿੰਦੇ ਤਾਂ ਹੋਵੇ, ਹੁਣ ਮੌ- ਅਸੀਂ ਕੋਈ ਮੌਕੇ ਤੇ ਖੜੇ ਹਾਂ ਜਾਂ ਮੌਕੇ ਤੇ ਤਾਂ ਅਸੀਂ ਨਹੀਂ ਸੀ।
ਜੀ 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 ਜੀ
ਉਹ ਰਿਹਾ ਡਰਾਈਵਰ, ਉਹ ਕਹਿੰਦੇ ਤਾਂ ਉਹਨਾਂ ਨੂੰ ਪੁੱਛ ਲਓ ਭਾਈ ਸਾਹਿਬ।
ਹਾਂਜੀ ਹਾਂਜੀ।
ਬੱਸ ਪਲਟੀ ਔਰ ਟਰੈਕਟਰ ਟਰਾਲੀ ਦਾ ਐਕਸੀਡੈਂਟ ਹੋਇਆ, ਕਿੰਨੇ ਲੋਕ ਆਪਣੇ ਕੋਲ ਘਾਇਲ ਆਏ ਨੇ ਔਰ ਕੀ ਸਥਿਤੀ ਹੈ ਜੀ?
ਸਾਡੇ ਕੋਲ ਫਿਲਹਾਲ ਤਾਂ ਦੋ ਆਏ ਪੇਸ਼ੈਂਟ, ਇੱਕ ਦੀ ਹਾਲਤ ਥੋੜ੍ਹੀ ਸੀਰੀਅਸ ਹੈ ਤੇ ਇੱਕ ਤਾਂ ਸਹੀ ਹੈ, ਉਹਦਾ ਅਸੀਂ ਇਲਾਜ।
ਕਿਵੇਂ ਹਾਦਸਾ ਕੁਝ ਪਤਾ ਲੱਗਦਾ ਹੈ, ਕਿਵੇਂ ਹੋਇਆ ਜੀ ਕੋਈ?
ਇਹ ਕੋਈ ਕਹਿ ਰਹੇ ਹੈ ਕਿ ਜੋ ਬੱਸ ਕਿ ਟਰੈਕਟਰ ਖੜਾ ਸੀ ਨੀਚੇ ਤੇ ਬੱਸ ਉੱਤੇ ਪਲਟ ਕੇ ਆਈ ਹੈ, ਟਰੈਕਟਰ ਪੁਲ ਤੋਂ ਥੱਲੇ ਗਿਰੀ ਹੈ।
ਅੱਛਾ ਜੀ।
ਤੇ ਅ, ਬੱਸ ਦੇ ਤਾਂ ਸਾਡੇ ਕੋਲ ਕੋਈ ਆਇਆ ਨਹੀਂ ਕੇਸ, ਇਹੀ ਆਏ ਟਰੈਕਟਰ ਵਾਲੇ, ਟਰੈਕਟਰ 'ਚ ਬੈਠੇ ਸੀਗੇ ਤੇ ਇਹਨਾਂ ਚੋਟਾਂ ਲੱਗੀਆਂ।
ਤੇ ਕਿੰਨੇ ਕੀ ਹਾਲਤ ਗੰਭੀਰ ਹੈ ਜੀ ਇੱਕ ਲੜਕੇ ਦੀ?
ਇੱਕ ਦੀ ਹਾਲਤ ਥੋੜ੍ਹੀ ਸੀਰੀਅਸ ਹੈ, ਬਾਕੀ ਉਹਦੇ ਦੇਖਦੇ ਟੈਸਟ ਟੁਸਟ ਕਰਾ ਕੇ, ਅਗਰ ਸਹੀ ਹੋਏ ਤਾਂ ਇੱਥੇ ਰੱਖ ਲਾਂਗੇ, ਰੈਫਰ ਦੀ ਲੋੜ ਵੀ ਨਹੀਂ ਪੈਣੀ।
ਠੀਕ ਹੈ ਜੀ।